ਹਾਂ, ਸਤਿ ਸ੍ਰੀ ਅਕਾਲ ਜੀ। ਇਸ ਵੇਲੇ ਅਸੀਂ ਪਿੰਡ ਲੰਭਵਾਲੀ ਦੇ ਅ, ਨੌਜਵਾਨ ਕਿਸਾਨ ਸ਼੍ਰੀ ਕੁਲਵਿੰਦਰ ਸਿੰਘ ਜੀ ਦੇ ਨਾਲ ਉਹਨਾਂ ਦੇ ਖੇਤ ਵਿੱਚ ਖੜੇ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਸ ਖੇਤ ਦੇ ਵਿੱਚ ਅ, ਝੋਨੇ ਦੀ ਪਨੀਰੀ ਬੀਜੀ ਗਈ ਹੈ। ਦੋ ਅ, ਤਿੰਨ ਕਿਆਰੀਆਂ ਹੈਗੀਆਂ, ਜਿਹਦੇ ਵਿੱਚ ਅ, ਜਿਹੜਾ ਗਿਆਰਾਂ ਝੋਨਾ ਹੈਗਾ ਉਹਦੀ ਪਨੀਰੀ ਬੀਜੀ ਗਈ ਹੈ। ਖਾਸ ਗੱਲ ਇਹ ਆ, ਅਸੀਂ ਕੁਲਵਿੰਦਰ ਜੀ ਨੂੰ ਪੁੱਛਦੇ ਹਾਂ। ਕੁਲਵਿੰਦਰ ਜੀ, ਇਹ ਜਿਹੜੀ ਤੁਹਾਡੇ ਖੇਤ ਦੇ ਵਿੱਚ ਅਸੀਂ ਦੇਖ ਰਹੇ ਹਾਂ ਪਨੀਰੀ ਬੀਜੀ ਹੋਈ ਹੈ, ਇਹਨਾਂ ਦੋ ਕਿਆਰੀਆਂ ਦੇ ਵਿੱਚ
ਹਾਂਜੀ। ਹਾਂਜੀ ਹਾਂਜੀ।
ਪਨੀਰੀ ਕੁਝ ਘੱਟ ਉੱਗਰੀ ਹੋਈ ਹੈ ਤੇ ਆਹ ਕਿਆਰੀ ਹੈ ਜਿਹੜੀ, ਇਹਦੇ ਵਿੱਚ ਪਨੀਰੀ ਦੀ ਦਿੱਖ ਬਹੁਤ ਵਧੀਆ, ਜੰਮ ਚੰਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਕੀ ਕਾਰਨ ਹੈਗਾ ਇਹਦਾ?
ਵੇਖੋ ਜੀ, ਇਹਦਾ ਕਾਰਨ ਇਹ ਹੈ ਜੀ, ਮੈਂ ਤਾਂ ਐਤਕੀ ਪਹਿਲੀ ਵਾਰ ਕੁਦਰਤੀ ਖੇਤੀ ਵਾਲਿਆਂ ਦੀ ਗੱਲਬਾਤ ਸੁਣੀ ਸੀਗੀ।
ਜੀ।
ਉਹ ਉਹਨਾਂ ਦੇ ਮਗਰ ਲੱਗ ਕੇ ਮੈਂ ਇੱਕ ਤਾਂ ਜੀ ਇਹਦੇ ਉੱਤੇ ਪਰਾਲੀ ਵਿਛਾਈ ਸੀਗੀ ਜੀ, ਪਾਣੀ ਲੱਗਣ ਤੋਂ ਪਹਿਲਾਂ ਜੀ।
ਅੱਛਾ। ਇਹਦੇ ਉੱਤੇ?
ਹਾਂਜੀ।
ਜੀ।
ਇਹ ਜੀ ਪੰਜਵੇਂ ਦਿਨ ਚੱਕੀ ਆ ਮੈਂ ਉੱਤੋਂ ਪਰਾਲੀ ਇਹਦੇ ਤੇ ਪੰਜਵੇਂ ਦਿਨ ਇਹ ਏਡੀ ਏਡੀ ਨਿਕਲੀ ਸੀਗੀ।
ਜੀ। ਅੱਛਾ।
ਤੇ ਆਹ ਬੀਜੀ ਇੱਕ ਦਿਨ ਦੀ ਹੈ ਜੀ ਇਕੱਠੀ, ਇਹ ਦੋਨੇ ਪਰਾਲੀਆਂ ਦੀ ਫੱਕ ਜੀ।
ਹੂੰ।
ਇਹਦੇ 'ਚ ਮੈਂ ਪਾਣੀ ਲਾਉਣ ਸਾਰ ਜਦੋਂ ਬੀਜਤੀ, ਇਹ 'ਚ ਦਵਾਈ ਪਾਤੀ ਸੀ ਪੱਠਿਆਂ ਵਾਲੀ।
ਹੂੰ। ਅੱਛਾ।
ਇਹ ਪੱਠਿਆਂ ਵਾਲੀ ਦਵਾਈ ਨੇ ਕੁਛ ਪੱਠਿਆਂ ਵਾਲੀ ਨਾ ਮੰਨ ਲਓ, ਚਾਹੇ ਕਿਵੇਂ ਵੀ ਮੰਨ ਲਓ, ਇਹਦੇ ਵਿੱਚ ਫੱਕ ਬੀ ਇੱਕੋ ਹੈ, ਸਾਰਾ ਸਿਸਟਮ ਇੱਕੋ, ਇੱਕੇ ਦਿਨ ਦੀ ਭਿਉਂਤੀ ਆ ਪਨੀਰੀ ਜੀ।
ਹੂੰ।
ਤੇ ਇਹ ਤੁਹਾਡੇ ਸਾਹਮਣੇ ਜੀ ਵੇਖ ਲਓ, ਇਹ 'ਚ ਪਨੀਰੀ ਬਹੁਤ ਘੱਟ ਉੱਗਰੀ ਆ ਤੇ ਇਹ 'ਚ ਇੱਕ ਇੱਕ ਦਾਣਾ ਨਿਕਲਿਆ ਹੋਇਆ ਜੀ।
ਅੱਛਾ।
ਬਾਕੀ ਇਹ 'ਚ ਮੈਂ ਕੁਛ ਨਹੀਂ, ਇਹਦੇ 'ਚ ਰੇ ਰੇਹ ਪਾਈ, ਇਹ 'ਚ ਰੇਹ ਨਹੀਂ ਪਾਈ, ਕੁਛ ਨਹੀਂ ਪਾਇਆ।
ਅੱਛਾ, ਜਦੋਂ ਤੁਸੀਂ ਇਹ ਫੱਕ ਬੀਜੀ ਹੈ, ਪਨੀਰੀ ਬੀਜੀ ਆ, ਪੌਦ ਬੀਜੀ ਹੈ, ਤਾਂ ਥੱਲੇ ਰੂੜੀ ਵਗੈਰਾ ਪਾਈ ਹੈ?
ਹਾਂਜੀ ਹਾਂਜੀ। ਨਾ ਜੀ, ਕੁਛ ਨਹੀਂ ਪਾਇਆ।
ਰੂੜੀ ਵੀ ਹੈ ਨਹੀਂ ਗੀ?
ਕੁਛ ਨਹੀਂ ਪਾਇਆ, ਦੋਨਾਂ 'ਚ ਕੁਛ ਨਹੀਂ ਪਾਇਆ।
ਦੋਨਾਂ 'ਚ ਹੀ ਹੈ ਨਹੀਂ।
ਨਾ ਜੀ, ਕੁਛ ਨਹੀਂ ਪਾਇਆ।
ਤਾਂ ਤੁਹਾਨੂੰ ਕੀ ਲੱਗਦਾ ਵੀ ਹੁਣ ਆਹ ਜਿਹੜਾ ਸਿਸਟਮ ਹੈ, ਇਹ ਖੇਤੀ ਵਿਰਾਸਤ ਮਿਸ਼ਨ ਵਾਲਿਆਂ ਦਾ ਇੱਥੇ ਆਉਣਾ ਤੁਹਾਡੇ ਲਈ ਸ਼ੁਭ ਹੋਇਆ, ਸਾਰਥਕ ਹੋਇਆ?
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤਾਂ ਇਹ ਜਿਹੜੀ ਇਹ ਉਹੀ ਪਰਾਲੀ ਹੈ ਜਿਹੜੀ ਤੁਸੀਂ ਇਹਦੇ ਚੋਂ ਵਿਛਾਈ ਸੀ ਤੇ ਬਾਅਦ ਚ ਚੱਕ?
ਹਾਂਜੀ ਹਾਂਜੀ, ਇਹ ਪਰਾਲੀ ਉਹੀ ਹੈ ਜੀ।
ਠੀਕ ਹੈ। ਤਾਂ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਇਸ ਸਾਰੇ ਸਿਸਟਮ ਨੂੰ ਵੇਖ ਕੇ?
ਮੈਂ ਤਾਂ ਜੀ ਇਹੀ ਕਹਿਣਾ ਜੀ, ਵਧੀਆ ਸਿਸਟਮ ਹੈ ਜੀ, ਬਹੁਤ ਵਧੀਆ ਸਿਸਟਮ ਹੈ ਜੀ ਇਹ।
ਹੂੰ।
ਜ਼ਿਮੀਂਦਾਰ ਲਈ ਬਹੁਤ ਲਾਭਦਾਇਕ ਹੈ ਜੀ।
ਜੀ।
ਬਾਕੀ ਇਹ ਜਿਵੇਂ ਤੁਸੀਂ ਕਹਿੰਦੇ ਆ ਵੀ ਪੱਚੀਆਂ ਦਿਨਾਂ ਦੀ ਪਰਾਲੀ ਆਪਦੀ ਉਹ ਲਾਉਣੀ ਚਾਹੀਦੀ ਆ ਪਨੀਰੀ ਜੀ, ਪੱਚੀਆਂ ਦਿਨਾਂ 'ਚ ਇਹ ਪਨੀਰੀ ਤਿਆਰ ਹੋ ਜਾਂਦੀ ਹੈ ਜੀ। ਮੇਰੇ ਹਿਸਾਬ ਇਹਨੂੰ ਅੱਜ ਦੀ ਹੋ ਗਈ, ਇਹ ਤਕਰੀਬਨ ਬਾਰਾਂ ਕੁ ਦਿਨਾਂ ਦੀ ਪਨੀਰੀ ਹੈ, ਤਕਰੀਬਨ ਮੋਟਾ ਜਿਹਾ ਅੰਦਾਜ਼ਾ ਜੀ, ਬਾਰਾਂ ਦਿਨਾਂ ਦੀ ਪਨੀਰੀ।
ਸੋ ਤੁਸੀਂ ਦੇਖ ਹੀ ਰਹੇ ਹੋ, ਇਹ ਉਹ ਕਿਆਰੀ ਹੈ ਜਿਹਦੇ ਵਿੱਚ ਪਨੀਰੀ ਬੀਜਣ ਤੋਂ ਬਾਅਦ ਇਹ ਜਿਹਨੂੰ ਪਰਾਲੀ ਦੇ ਨਾਲ ਢੱਕ ਦਿੱਤਾ ਗਿਆ ਸੀ, ਤੇ ਤੁਸੀਂ ਦੇਖ ਰਹੇ ਹੋ ਪਰਾਲੀ ਦੇ ਹਜੇ ਅੰਸ਼ ਇਹਦੇ ਵਿੱਚ ਬਾਕੀ ਹੈ। ਤੇ ਜਿਵੇਂ ਕਿ ਕੁਲਵਿੰਦਰ ਸਿੰਘ ਜੀ ਨੇ ਦੱਸਿਆ, ਇੱਕ ਹੀ ਦਿਨ ਦੀ ਬਜਾਂ ਦਾ ਇੱਕ ਹੀ ਵੈਰਾਈਟੀ ਹੈ। ਦੋਨਾਂ ਤਿੰਨਾਂ ਕਿਆ ਤਿੰਨਾਂ ਕਿਆਰੀਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦੇਸੀ ਰੂੜੀ ਨਹੀਂ ਹੈਗੀ ਆ। ਉਹ ਜਿਹੜੀਆਂ ਦੋ ਕਿਆਰੀਆਂ ਨਜ਼ਰ ਆ ਰਹੀਆਂ ਜਿਨ੍ਹਾਂ ਦੇ ਵਿੱਚ ਪੌਦ ਘੱਟ ਹਰੀ ਹੋਈ ਆ, ਉਹਨਾਂ ਦੋਨਾਂ ਕਿਆਰੀਆਂ ਦੇ ਵਿੱਚ ਬਿਜਾਈ ਤੋਂ ਬਾਅਦ ਪਾਣੀ ਲਾ ਕੇ ਨਦੀਨਨਾਸ਼ਕ ਜ਼ਹਿਰ ਦਾ ਸਪਰੇਅ ਵੀ ਕੀਤਾ ਗਿਆ। ਉਸ ਤੋਂ ਬਾਅਦ ਵਿੱਚ ਡੀ ਏ ਪੀ ਵੀ ਪਾਈ ਗਈ ਹੈ।
ਹਾਂਜੀ ਭਾਈ।
ਪਰੰਤੂ ਇਹ ਕਿਆਰੀ ਜਿਹਦੇ ਵਿੱਚ ਸਿਰਫ ਤੇ ਸਿਰਫ ਢੱਕਣਾ ਕੀਤਾ ਗਿਆ ਸੀ, ਮਲਚਿੰਗ ਕੀਤੀ ਗਈ ਸੀ ਪਰਾਲੀ ਦੀ, ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਰਸਾਇਣਿਕ ਕੈਮੀਕਲ ਖਾਦ ਵਜੋਂ ਜਾਂ ਕਿਸੇ ਸਪਰੇਅ ਵਜੋਂ ਨਹੀਂ ਕੀਤਾ ਗਿਆ। ਤਾਂ ਕਿਸਾਨ ਵੀਰੋ, ਅਸੀਂ ਜੋ ਤੁਹਾਨੂੰ ਕਹਿਣਾ ਚਾਹੁੰਦੇ ਆ ਉਹ ਇਹੀ ਹੈ ਵੀ ਜੇ ਅਸੀਂ ਕੁਦਰਤ ਦੇ ਨਾਲ ਮਿਲ ਕੇ ਚੱਲੀਏ ਤਾਂ ਚੀਜ਼ਾਂ ਕਾਫੀ ਚੰਗੀਆਂ ਹੋ ਸਕਦੀਆਂ।
ਹਾਂਜੀ। ਠੀਕ।
ਖੇਤੀ ਵਿਰਾਸਤ ਮਿਸ਼ਨ ਜਦੋਂ ਕਹਿੰਦਾ ਹੈ ਕਿ ਪੱਚੀ ਦਿਨਾਂ ਦੀ ਪਨੀਰੀ ਆਪਾਂ ਖੇਤ 'ਚ ਲੈ ਕੇ ਜਾਣੀ ਹੈ, ਤਾਂ ਇਹ ਜਿਹੜਾ ਸਾਡਾ ਖੇਤ ਹੈਗਾ, ਇਹ ਜਿਹੜਾ ਸਾਡਾ ਹਿੱਸਾ ਹੈਗਾ, ਇਹ ਦੱਸ ਰਿਹਾ ਵੀ ਪੱਚੀ ਦਿਨਾਂ ਦੀ ਪਨੀਰੀ ਖੇਤ 'ਚ ਜਾ ਸਕਦੀ ਹੈ।
ਹਾਂਜੀ। ਲੱਗ ਜੂ। ਹਾਂਜੀ ਹਾਂਜੀ।
ਅੱਜ ਇਹ ਬਾਰਾਂ ਦਿਨਾਂ ਦੀ ਪਨੀਰੀ ਹੈਗੀ ਆ ਤੇ ਇਸ ਵੇਲੇ ਤਿੰਨ ਦਿਨਾਂ ਤਿੰਨ ਇੰਚ ਦੀ ਹੈ, ਤੇ ਆਉਂਦੇ ਤੇਰਾਂ ਦਿਨਾਂ ਬਾਅਦ ਇਹ ਪਨੀਰੀ ਅੱਠ ਨੌ ਇੰਚ ਦੀ ਆਰਾਮ ਨਾਲ ਹੀ ਹੋ ਜੂਗੀ।
ਤਿੰਨ ਤਿੰਨ ਇੰਚੀ ਹੈਗੀ ਹੈ। ਹੋ ਜੂ ਹੋ ਜੂਗੀ। ਹਾਂਜੀ।
ਤੇ ਸਾਨੂੰ ਲੱਗਦਾ ਜੋ ਸਾਡੇ ਇਸ ਖੇਤ ਦੇ ਵਿੱਚ ਵਾਪਰਿਆ ਉਹ ਤੁਹਾਡੇ ਖੇਤਾਂ 'ਚ ਵੀ ਵਾਪਰ ਸਕਦਾ।
ਹਾਂਜੀ।
ਜੇ ਕੁਲਵਿੰਦਰ ਸਿੰਘ ਜੀ ਕਰ ਸਕਦੇ ਆ ਤਾਂ ਸਾਰੇ ਕਰ ਸਕਦੇ ਨੇ। ਸੋ ਸਾਡਾ ਇਹੀ ਉਦੇਸ਼ ਹੈ ਕਿ ਲੋਕਾਂ ਦੀਆਂ, ਕਿਸਾਨਾਂ ਦੀਆਂ ਲਾਗਤਾਂ ਘਟਣ ਤੇ ਉਹ ਰਸਾਇਣਿਕ ਖੇਤੀ ਵੱਲੋਂ ਹਟਦੇ ਹੋਏ ਕੁਦਰਤੀ ਖੇਤੀ ਦੇ ਲੜ ਲੱਗਣ। ਕੁਲਵਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਇੱਕ ਪ੍ਰੋਗਰਾਮ ਨੂੰ ਅਟੈਂਡ ਕਰਨ ਤੋਂ ਬਾਅਦ ਏਡਾ ਵੱਡਾ ਕਦਮ ਚੁੱਕਿਆ, ਇਸ ਪਾਸੇ ਵੱਲ ਆਏ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।